ਉਹ ਰਾਜ ਦੀ ਗੰਦੀ ਰਾਜਨੀਤੀ ਦੀ।
ਕੀ ਸਮੱਸਿਆ ਗਈ?
ਇਹ ਅੱਜ ਸਮੱਸਿਆ ਨਹੀਂ ਜੀ ਆਈ। ਅੱਜ ਦਾ ਦਿਨ ਬੜਾ ਮਹੱਤਵਪੂਰਨ, 9 ਅਗਸਤ 1942 ਨੂੰ ਦੇਸ਼ ਦੇ ਵਿੱਚ ਜਿਹੜੀ ਅੰਗਰੇਜ਼ਾਂ ਦੇ ਖਿਲਾਫ ਅੰਦੋਲਨ ਚੱਲ ਰਿਹਾ ਸੀ, ਉਹਦੇ 'ਚ ਨਾਅਰਾ ਦਿੱਤਾ ਸੀ "ਬ੍ਰਿਟਿਸ਼ਰਸ ਗੋ ਬੈਕ", ਅੰਗਰੇਜ਼ੋ ਭਾਰਤ ਛੱਡੋ ਦਾ ਨਾਅਰਾ ਅੱਜ ਦੇ ਦਿਨ ਲੱਗਿਆ ਸੀਗਾ। ਉਹ ਤੋਂ 5 ਸਾਲ ਬਾਅਦ ਅੰਗਰੇਜ਼ ਛੱਡ ਕੇ ਚਲੇ ਗਏ ਸੀ। 9 ਅਗਸਤ ਨੂੰ ਅੱਜ ਪੂਰੇ ਦੇਸ਼ ਦੇ ਅੰਦਰ ਸੰਯੁਕਤ ਕਿਸਾਨ ਮੋਰਚਾ ਤੇ ਦੇਸ਼ ਦੀਆਂ ਵੱਡੀਆਂ ਟ੍ਰੇਡ ਯੂਨੀਅਨਾਂ 12 ਨੇ ਜਿਹੜੀਆਂ ਰਲ ਕੇ ਇਹ ਵੱਡੇ ਪ੍ਰੋਗਰਾਮ ਕਰ ਰਹੀਆਂ ਨੇ, ਜਿਹਦੇ ਵਿੱਚ ਸਾਡੇ ਵੱਲੋਂ ਨਾਅਰਾ ਹੈ ਕਿ ਕਾਰਪੋਰੇਟ ਘਰਾਣਿਓ ਭਾਰਤ ਛੱਡੋ ਤੇ WTO ਚੋਂ ਭਾਰਤ ਬਾਹਰ ਆਵੇ। ਦੋ ਤੀਸਰਾ ਹੈ ਕਿ 533 ਏਕੜ ਜ਼ਮੀਨ ਜਿਹੜੀ ਰਾਜਪੁਰੇ ਦੇ ਵਿੱਚ ਹੈ, ਅੱਜ ਰਾਜਪੁਰੇ ਇਕੱਠ ਤਾਂ ਰੱਖਿਆ ਕਿ 533 ਏਕੜ ਜ਼ਮੀਨ ਜਿਹੜੀ ਕਿ ਇੰਡਸਟਰੀਅਲ ਕੰਪਲੈਕਸ ਬਣਾਉਣ ਵਾਸਤੇ ਲਈ ਗਈ ਸੀ, 1000 ਏਕੜ ਤੋਂ ਜ਼ਿਆਦਾ, ਉਹਦੇ ਚੋਂ 400 ਏਕੜ ਦੇ ਕਰੀਬ ਵਾਪਸ ਹੋ ਗਈ ਕਿਸਾਨਾਂ ਨੂੰ ਤੇ ਬਾਕੀ ਆ ਜਿਹੜੀ ਉਹ ਅਜੇ 533 ਏਕੜ ਆ ਜਿਹੜੀ ਪਈ ਆ, ਉਹਨੂੰ ਕੁਝ ਵਰਤਿਆ ਨਹੀਂ ਗਿਆ। ਇਸ ਕਰਕੇ ਸਾਡੀ ਮੰਗ ਇਹ ਹੈ ਕਿ ਇੰਨੇ ਸਾਲਾਂ ਬਾਅਦ ਅਣਵਰਤੀ ਜ਼ਮੀਨ ਹੈ ਜਿਹੜੀ, ਉਹ ਸਾਡੇ ਜਿਹੜਾ ਲੈਂਡ ਐਕੁਜੀਸ਼ਨ ਐਕਟ 2013 ਹੈ, ਉਹਦੀ ਮੱਦ ਦੇ ਮੁਤਾਬਕ ਇਹ ਜ਼ਮੀਨ ਕਿਸਾਨਾਂ ਨੂੰ ਵਾਪਸ ਕੀਤੀ ਜਾਵੇ, ਕਿਉਂਕਿ ਐਕਟ ਇਹ ਕਹਿੰਦਾ ਕਿ ਜਿਹੜੇ ਪਰਪਸ ਲਈ ਜ਼ਮੀਨ ਲਈ ਗਈ ਸੀ, ਅਗਰ ਉਹ ਨਹੀਂ ਵਰਤੀ ਗਈ, ਅਣਵਰਤੀ ਪਈ ਹੈ, ਉਹਦੇ ਵੀ 10 ਸਾਲ ਹੁੰਦੇ ਨੇ। 10 ਸਾਲ ਤੋਂ ਬਾਅਦ ਇਹਨਾਂ ਨੇ ਬਾਰ-ਬਾਰ ਉਹਨਾਂ ਨੂੰ ਮੌਕਾ ਦਿੱਤਾ। ਮੌਕਾ ਦੇਣ ਤੋਂ ਬਾਅਦ ਅੱਜ ਉਹ ਕਾਨੂੰਨ ਲਾਗੂ ਹੁੰਦਾ ਹੈ, ਇਸ ਲਈ ਜ਼ਮੀਨ ਉਹਨਾਂ ਨੂੰ ਵਾਪਸ ਕੀਤੀ ਜਾਵੇ।
ਪ੍ਰਧਾਨ ਸਾਹਿਬ, ਕਿਹੜੇ ਸਾਲ ਦੇ ਵਿੱਚ ਅਕਵਾਇਰ ਕੀਤੀ ਗਈ ਸੀ ਜੀ?
ਇਹ ਸੰਨ 1998 98 ਦੇ ਨੇੜੇ ਤੇੜੇ ਜਾਂ 1990 ਦੇ ਦੌਰ 'ਚ ਕੀਤੀ ਗਈ ਸੀ।
ਉਸ ਤੋਂ ਬਾਅਦ ਉਹ 'ਚ ਕੋਈ ਇੰਡਸਟਰੀ ਵਗੈਰਾ ਨਹੀਂ ਲੱਗੀ ਜੀ?
ਲੱਗੀ, ਇੱਕ ਇੰਡਸਟਰੀ 98 ਏਕੜ ਦੇ ਵਿੱਚ ਲੱਗੀ, 98 99 ਏਕੜ 'ਚ। ਲੇਕਿਨ ਜਿਹੜੀ ਬਾਕੀ ਦੀ ਜ਼ਮੀਨ ਅਸੀਂ ਕਹਿੰਦੇ ਆ, ਉਹ ਜ਼ਮੀਨ ਵਾਫਰ ਪਈ ਆ, ਉਹ ਤੇ ਕੋਈ ਡਿਵੈਲਪਮੈਂਟ ਨਹੀਂ ਹੋਈ ਨਾ ਸਰਕਾਰ ਵੱਲੋਂ। ਸਰਕਾਰ ਨੇ ਆਪਣੇ ਵੱਲੋਂ ਦੋ ਜਾਂ ਤਿੰਨ ਵਾਰੀ ਉਹਨਾਂ ਨੂੰ ਐਕਸਟੈਂਸ਼ਨ ਦੇਤੀ, ਜਿਹੜੀ ਕਿ ਗਲਤ ਕੀਤਾ। ਸਰਕਾਰ ਨੂੰ ਚਾਹੀਦਾ ਸੀ ਕਿ ਕਿਸਾਨਾਂ ਨਾਲ ਬੈਠ ਕੇ ਜਿਹੜਾ ਉਹਨਾਂ ਤੋਂ ਪੈਸੇ ਲਏ ਨੇ, ਉਹਨਾਂ ਤੋਂ ਵਾਪਸ ਲੈਂਦੀ ਪੈਸੇ, ਉਹਨਾਂ ਨੂੰ ਜ਼ਮੀਨ ਵਾਪਸ ਦਿੰਦੀ। ਅੱਜ ਵੀ ਸਾਡੀ ਇਹੀ ਮੰਗ ਹੈ ਕਿ ਉਹਨਾਂ ਕਿਸਾਨਾਂ ਨਾਲ ਬੈਠ ਕੇ ਕੋਈ ਐਗਰੀਮੈਂਟ ਕਰਨ। ਜ਼ਮੀਨ ਦੇਖੋ, ਹੁਣ ਨੂੰ ਉਹਦੇ 'ਚ ਹਜ਼ਾਰਾਂ ਏਕੜ ਅਨਾਜ ਫਸਲਾਂ ਪੈਦਾ ਹੋ ਜਾਣੀਆਂ ਸੀ, ਉੱਥੇ ਹੁਣ ਜੰਗਲ ਬਣ ਗਿਆ, ਬਕਾਇਦਾ ਜੰਗਲੀ ਜਾਨਵਰ ਪੈਦਾ ਹੋ ਰਹੇ ਨੇ। ਜ਼ਮੀਨ ਹੈ ਜਿਹੜੀ, ਉਹ ਲੋਕਾਂ ਦੇ ਭਲੇ ਵਾਸਤੇ ਹੋਣੀ ਚਾਹੀਦੀ ਹੈ, ਨਾ ਕਿ ਉਹ ਇੱਕ ਇੱਕ ਇੰਚ ਅੱਜ ਕਿਸਾਨ ਹੈ ਜਿਹੜਾ ਉਪਜਾਊ ਕਰਦਾ ਹੈ। ਇਸ ਕਰਕੇ 533 ਏਕੜ ਜ਼ਮੀਨ ਦਾ ਅਗਰ ਤੁਸੀਂ ਹਿਸਾਬ ਵੀ ਲਾਓਗੇ ਵੀ ਇੰਨੇ ਸਾਲਾਂ ਦੇ ਅਗਰ ਅਨਾਜ ਤੇ ਹੋਰ ਚੀਜ਼ਾਂ ਪੈਦਾ ਹੁੰਦੀਆਂ ਕਿੰਨੇ ਦੀਆਂ ਹੁੰਦੀਆਂ, ਤੁਸੀਂ ਆਪ ਹੈਰਾਨ ਹੋ ਜਾਓਗੇ।
ਪ੍ਰਧਾਨ ਸਾਹਿਬ, ਜੇ ਇਹ ਜ਼ਮੀਨ ਵਾਪਸ ਨਹੀਂ ਹੁੰਦੀ ਹੈਗੀ, ਤੁਹਾਡਾ ਫਿਰ ਨੈਕਸਟ
ਫਿਰ ਤਾਂ ਦੇਖੋ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਰਾਜਪੁਰੇ ਪਟਿਆਲੇ ਜ਼ਿਲ੍ਹੇ ਦੀਆਂ, ਪਰਸੋਂ 7 ਤਰੀਕ ਨੂੰ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਹੈ। ਉਹਨਾਂ ਦੇ ਰਾਹੀਂ ਕਿਹਾ ਕਿ ਸੀਐਮ ਨਾਲ ਸਾਡੀ ਮੀਟਿੰਗ ਕਰਾਓ। ਜਥੇਬੰਦੀਆਂ ਨੇ ਰਲ ਕੇ ਸੰਯੁਕਤ ਕਿਸਾਨ ਮੋਰਚੇ ਨੇ ਸੂਬਾ ਪੱਧਰ ਤੇ ਇਹ ਐਲਾਨ ਕੀਤਾ ਹੈ ਵੀ ਰਾਜਪੁਰੇ ਦੀ 533 ਏਕੜ ਜ਼ਮੀਨ ਦਾ ਮਸਲਾ ਅਸੀਂ ਆਪਣੇ ਹੱਥ ਲੈਂਦੇ ਆ ਤੇ ਉਹ ਇਹਦੇ ਤੇ ਅੰਦੋਲਨ ਕਰਕੇ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਥੱਲੇ ਹੀ, ਕੱਲੀ ਉਜਾੜਾ ਰੋਕੂ ਸੰਘਰਸ਼ ਕਮੇਟੀ ਨਹੀਂ, ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਜਥੇਬੰਦੀਆਂ ਰਲ ਕੇ ਇਸ ਤੇ ਅੰਦੋਲਨ ਲੜ ਰਹੀਆਂ ਨੇ ਤੇ ਲੜਨਗੀਆਂ ਤੇ ਕਿਸਾਨਾਂ ਨੂੰ ਇਨਸਾਫ ਦਿਵਾਉਣਗੀਆਂ।